ਇੱਕ ਬਹੁਤ ਗਹਿਰੀ ਸਾਜ਼ਿਸ਼ ਦਾ ਹਿੱਸਾ ਹੈ ਕਿ ਸਿੱਖ ਜਸ਼ਨ ਮਨਾਉਣ, ਪਰ ਦੇਖੋ ਗੁਰੂ ਦੀ ਕਲਾ ਵਰਤੀ, ਕਿਸੇ ਨੇ ਜਸ਼ਨ ਨਹੀਂ ਮਨਾਇਆ, ਕਿਸੇ ਪੋਲੀਟੀਕਲ ਪਾਰਟੀ ਨੇ ਜਸ਼ਨ ਨਹੀਂ ਮਨਾਇਆ, ਚਾਹੇ ਉਹ ਇਸ ਸੰਘਰਸ਼ ਨਾਲ ਸੰਬੰਧਿਤ ਹੈਗੇ ਚਾਹੇ ਨਹੀਂ ਹੈਗੇ। ਤੇ ਫਿਰ Indian State ਨੇ ਪੂਰਾ ਜ਼ੋਰ ਲਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਹਰਾਇਆ, ਠੀਕ ਆ। ਕਾਂਗਰਸ ਨੇ, ਆਪਣਾ ਬੀਜੇਪੀ ਨੇ ਤੇ ਅਕਾਲੀ ਦਲ ਨੇ ਸਮਝੌਤਾ ਕਰਕੇ ਆਪਣੀਆਂ ਸਾਰੀਆਂ ਵੋਟਾਂ ਝਾੜੂ ਨੂੰ ਪਵਾਈਆਂ ਨੇ ਤੇ ਬਠਿੰਡੇ ਉਹਨਾਂ ਨੇ ਮਦਦ ਲੈ ਲਈ। ਇਸ ਤਰ੍ਹਾਂ ਇਹਨਾਂ ਨੇ ਰਲ ਮਿਲ ਕੇ, ਕਿਉਂਕਿ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਵਾਲਾ ਜਿਹੜਾ ਕੇਸ ਹੈ ਉਹ ਮਾਨ ਸਾਹਿਬ ਨੇ ਲੋਕ ਸਭਾ 'ਚ ਚੱਕਿਆ। Indian State ਕਦੇ ਨਹੀਂ ਚਾਹੁੰਦੀ ਕਿ ਕੋਈ ਸਾਡੇ ਨਾਲ ਅੱਖ ਚੱਕ ਪਾ ਕੇ ਗੱਲ ਕਰ ਸਕੇ। ਸਰਦਾਰ ਸਿਮਰਨਜੀਤ ਸਿੰਘ ਮਾਨ ਉੱਥੇ ਅੱਖ ਚੱਕ ਪਾ ਕੇ ਗੱਲ ਕਰਦੇ ਸੀ, ਇਸ ਲਈ Indian State ਨੇ ਪੂਰਾ ਜ਼ੋਰ ਲਾ ਕੇ, ਪੂਰੀ ਤਾਕਤ ਝੋਕ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਹਰਾਇਆ।
ਸੁਖਪਾਲ ਸਿੰਘ ਖਹਿਰਾ ਦਾ ਉੱਥੇ ਪਹੁੰਚ ਕੇ ਲੜਨਾ ਤੇ ਉੱਥੋਂ ਵਾਪਸੀ ਹੁੰਦਿਆਂ ਸਾਰੇ ਅੱਜ ਬਿਆਨ ਦੇਣਾ ਆਉਂਦਿਆਂ ਸਾਰੇ ਕਿ ਅੰਮ੍ਰਿਤਪਾਲ ਸਿੰਘ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ ਕਿਉਂਕਿ ਜਿੱਤ ਚੁੱਕੇ ਆ ਉਹ।
ਖਹਿਰਾ ਡਰਾਮੇਬਾਜ਼ ਬੰਦਾ ਯਾਰ, Indian State ਦਾ ਮੋਹਰਾ, ਉਹਨੂੰ ਜਿਵੇਂ Indian State ਕਹਿੰਦੀ ਹੈ ਉਹ ਕੋਣੋਂ ਕਰਦਾ। ਖਹਿਰੇ ਤੇ ਸਿੱਖ ਕੌਮ ਜ਼ੀਰੋ ਪੁਆਇੰਟ ਇੱਕ ਵੀ ਵਿਸ਼ਵਾਸ ਨਹੀਂ ਕਰ ਸਕਦੀ, ਠੀਕ ਆ। ਖਹਿਰੇ ਨੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ ਸੰਗਰੂਰ ਤੋਂ ਖੜ ਕੇ, ਇਸ ਕਰਕੇ ਹੁਣ ਫੇਰ ਗਰਮ ਗੱਲਾਂ ਕਰੂ। ਹੁਣ ਉਹ ਖਤਮ ਹੈ, ਉਹਦਾ ਉਹਦਾ ਸਿਆਸੀ ਜੀਵਨ ਖਤਮ ਹੈ, ਕਾਂਗਰਸ 'ਚੋਂ ਵੀ ਉਹ ਖਤਮ ਹੈ। ਹੁਣ ਉਹ ਗਰਮ ਗੱਲਾਂ ਤਾਂ ਕਰਦਾ, ਲੇਕਿਨ ਹੁਣ ਉਹਨੂੰ ਕਿਸੇ ਸਿਆਸੀ ਸਟੇਜ ਤੇ ਚੜ੍ਹਨ ਨਹੀਂ ਦੇਣਾ ਚਾਹੀਦਾ, ਉਹਨੂੰ ਭਜਾਉਣਾ ਚਾਹੀਦਾ।
ਕੀ ਲੱਗਦਾ ਸਵਾਲ ਹੋਣੇ ਚਾਹੀਦੇ ਆ, ਉਹਨੂੰ ਪੁੱਛਣਾ ਚਾਹੀਦਾ ਕਿ ਕੌਮ ਦਾ ਇੱਕ ਵੱਡਾ ਲੀਡਰ ਹਾਰਨ ਦਾ ਕਾਰਨ ਸੁਖਪਾਲ ਸਿੰਘ ਖਹਿਰਾ ਨੂੰ ਮੰਨਦੇ ਹੋ ਤੁਸੀਂ?
ਨਹੀਂ, ਸੁਖਪਾਲ ਸਿੰਘ ਖਹਿਰਾ ਤਾਂ ਕਿਹੜੇ ਬਾਗ ਦੀ ਮੂਲੀ ਹੈ ਕਿ ਉਹ ਕਿਸੇ ਨੂੰ ਹਰਾ ਲੂ? ਉਹਨੇ ਤਾਂ ਪਿੱਠ 'ਚ ਛੁਰਾ ਮਾਰਨਾ ਸੀ, Indian State ਨਾਲ ਰਲ ਕੇ ਮਾਰਤਾ। ਇਹ ਤਾਂ ਪੂਰੀ Indian State, deep state, ਸਾਰੀਆਂ ਏਜੰਸੀਆਂ ਨੇ ਜ਼ੋਰ ਲਾ ਕੇ ਹਰਾਇਆ ਸਿਮਰਨਜੀਤ ਸਿੰਘ ਮਾਨ ਨੂੰ। ਖਹਿਰਾ ਕਿਹੜੇ ਬਾਗ ਦੀ ਮੂਲੀ ਆ ਵੀ ਕੱਲਾ ਹਰਾ ਦੂਗਾ?
ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਨੂੰ ਯਾਦ ਕੀਤਾ ਜਾਂਦਾ ਵਾ। ਫਰੀਦਕੋਟ ਦੇ ਵਿੱਚ ਨੌਜਵਾਨਾਂ ਦੀ ਆਵਾਜ਼ ਉੱਠੀ, ਉੱਥੋਂ ਸ਼ਹੀਦ ਦਾ ਬੇਟਾ ਭਾਈ ਬੇਅੰਤ ਸਿੰਘ ਦਾ ਬੇਟਾ ਸਰਬਜੀਤ ਸਿੰਘ ਮਲੋਟ ਦੀ ਜਿੱਤ ਹੁੰਦੀ ਆ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਇਲੈਕਸ਼ਨਾਂ ਦੀ ਗੱਲ ਹਲੇ ਆਪਾਂ ਕਰਨੀ ਨਹੀਂ, ਸ਼ਹਾਦਤ ਦੇ ਦਿਨ ਨੇ ਹਨਾ, ਉਹ ਆਪਾਂ ਫੇਰ ਕਿਸ ਦਿਨ ਕਰਾਂਗੇ। ਪੰਥ ਨੇ ਉਹਨਾਂ ਨੂੰ ਜਿਤਾਇਆ, ਵਧੀਆ ਗੱਲ ਹੈ ਜੀ, ਪਰ ਆ ਜਿਹੜੇ ਦਿਨ ਨੇ ਨਾ, ਇਹ ਸ਼ਹਾਦਤ ਦੇ ਦਿਨ ਨੇ। ਆਪਾਂ ਸੰਤ ਜਰਨੈਲ ਸਿੰਘ ਉਹਨਾਂ ਦੀ ਔਰ ਉਹਨਾਂ ਦੇ ਸਾਥੀ ਜਿਨ੍ਹਾਂ ਨੇ ਸ਼ਹਾਦਤਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਆ।
ਛੋਟੇ ਛੋਟੇ ਬੱਚਿਆਂ ਦਾ ਮਾਰਚ ਪਹੁੰਚਣਾ, ਨੌਜਵਾਨੀ ਦਾ ਇਹਨਾਂ ਮਾਰਚਾਂ 'ਚ ਪਹੁੰਚਣਾ, ਇਹਨੂੰ ਕਿਵੇਂ ਵੇਖਦੇ ਹੋ?
ਬਹੁਤ ਚੜ੍ਹਦੀ ਕਲਾ, ਬਹੁਤ ਬੱਚੇ ਆ ਰਹੇ ਨੇ ਹਨਾ, ਤੇ ਪੰਥ ਦਾ ਭਵਿੱਖ ਜਿਹੜਾ ਪੰਥ ਦਾ, ਆਉਣ ਵਾਲਾ ਸਮਾਂ ਪੰਥ ਦਾ।
ਵੀਹ ਸੌ ਸਤਾਈ ਦੇ ਵਿੱਚ ਕਿਵੇਂ ਵੇਖਦੇ ਹੋ ਤੁਸੀਂ? ਵੀਹ ਸੌ ਸਤਾਈ 'ਚ ਕੋਈ ਵੱਖਰਾ ਹੋਣ ਜਾ ਰਿਹਾ ਵੀਹ ਸੌ ਸਤਾਈ ਨੂੰ ਕਿਵੇਂ ਵੇਖਦੇ ਹੋ?
ਹੈ ਜੀ?
ਜਾਂ ਵੀਹ ਸੌ ਸਤਾਈ 'ਚ ਕੋਈ ਵੱਖਰਾ ਸਿੱਖ ਸਿਆਸਤ 'ਚ ਉਭਾਰ ਆਊਗਾ?
ਬਿਲਕੁਲ, ਇੱਕ ਪੰਜਾਬ ਪੱਖੀ ਪੰਥ ਪ੍ਰਸਤ ਸਿਆਸਤ ਖੜੀ ਹੋਊਗੀ। ਸਮਾਂ ਆ ਗਿਆ ਹੁਣ। ਦੀਪ ਸਿੱਧੂ, ਸੰਤ ਜਰਨੈਲ ਸਿੰਘ ਉਹਨਾਂ ਦੀ ਇਹੀ ਸੋਚ ਸੀ।